ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਜਿਹੜੀ ਆਪਾਂ ਇਹ ਕਣਕ ਦੇਖ ਰਹੇ ਹਾਂ, ਇਹਦੇ ਵਿੱਚ ਆਪਾਂ ਨੂੰ ਹਾਲੇ ਤੱਕ ਨਹੀਂ ਲੱਗਦਾ ਵੀ ਇਹਦੇ 'ਚ ਕੋਈ ਕਮੀ ਹੈ ਜਾਂ ਇਹ ਦੂਜੀ ਕਣਕ ਨਾਲੋਂ ਕਿਸੇ ਵੀ ਤਰੀਕੇ ਦੇ ਵਿੱਚ ਘੱਟ ਹੈ। ਕਿਤੇ ਕਿਤੇ ਬੱਲੀਆਂ ਇਹਦੀਆਂ ਨਿਕਲ ਆਈਆਂ ਨੇ, ਨਿਸਰਨ ਲੱਗ ਰਹੀ ਹੈ, ਪੂਰੀ ਸ਼ਾਹ ਕਾਲੀ ਕਣਕ ਖੜ੍ਹੀ ਹੈ ਅਤੇ ਕੋਈ ਇਹਦੇ 'ਚ ਘਾਟ ਨਹੀਂ ਲੱਗ ਰਹੀ। ਇਧਰੋਂ ਨਿਸਾਰਾ ਇਹਦਾ ਸ਼ੁਰੂ ਵੀ ਹੋ ਗਿਆ ਅਤੇ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਵੀ ਗਰਮੀ ਪੈ ਰਹੀ ਹੈ ਅਤੇ ਇਸ ਵਾਰੀ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਬਹੁਤ ਸਾਰੇ ਜਿਹੜੇ ਖੇਤੀ ਵਿਗਿਆਨੀ ਨੇ ਕਿ ਜੇਕਰ ਜਿਹੜਾ ਤਾਪਮਾਨ ਹੈ ਉਹ ਵੱਧਦਾ ਰਿਹਾ ਅਤੇ ਫਰਵਰੀ ਦੇ ਅੰਤ ਤੱਕ ਜੇ ਉਹ ਕਾਫੀ ਵੱਧ ਗਿਆ ਅਤੇ ਮਾਰਚ ਦੇ ਵਿੱਚ ਆਮ ਨਾਲੋਂ ਉੱਪਰ ਚਲਾ ਗਿਆ, ਤਾਂ ਕਣਕ ਦੇ ਝਾੜ ਦੇ ਵਿੱਚ ਕੁਛ ਨਾ ਕੁਛ ਕਮੀ ਹੈ ਜਿਹੜੀ ਉਹ ਜ਼ਰੂਰ ਆਊਗੀ। ਤਾਂ ਇਸ ਕਣਕ ਦੀ ਆਪਾਂ ਦੇਖ ਲਈਏ ਹੇਠਲੇ ਪਾਸਿਓਂ, ਪਹਿਲਾਂ ਮੈਂ ਦਿਖਾਊਂਗਾ ਵੀ ਇਹ ਕਿਹੜੀ ਕਣਕ ਹੈ ਅਤੇ ਫਿਰ ਇਹਦੇ ਆਪਾਂ ਦੋ ਚਾਰ ਫਾਇਦਿਆਂ ਦੀ ਗੱਲ ਕਰਾਂਗੇ। ਹੁਣ ਆਪਾਂ ਨੂੰ ਦੇਖ ਕੇ ਪਤਾ ਹੀ ਲੱਗਿਆ ਹੋਊਗਾ ਵੀ ਇਹ ਪਰਾਲੀ ਹੈ, ਤਾਂ ਇਹ ਮਲਚਿੰਗ ਵਾਲੀ ਕਣਕ ਹੈ। ਆਹ ਇਹਦਾ ਨਾੜ ਹੈ, ਤਿੰਨ ਸੌ ਸਤਾਈ ਕਿਸਮ ਹੈ ਇਹ, ਅਤੇ ਇਹ ਪੰਜ ਨਵੰਬਰ ਤੋਂ ਪਹਿਲਾਂ ਦੀ ਬਿਜਾਈ ਕਰਕੇ ਇਹਦਾ ਕੱਦ ਆਪਾਂ ਨੂੰ ਛੋਟਾ ਤਾਂ ਕਰਕੇ ਦਿਖਾਈ ਦੇ ਰਿਹਾ, ਕਿਉਂਕਿ ਆਪਾਂ ਨੇ ਇਹਦੇ ਉੱਪਰ ਕੱਦ ਰੋਕਣ ਵਾਲੀਆਂ ਸਪਰੇਅ ਦੋ ਕੀਤੀਆਂ ਹੋਈਆਂ ਨੇ। ਅਤੇ ਇਹ ਹੋ ਗਈ ਇੱਥੋਂ ਤੱਕ ਗੱਲ। ਹੁਣ ਅਗਲੀ ਗੱਲ ਜਿਹੜੀ ਆਪਾਂ ਇਹਦੇ 'ਚ ਦੇਖਣੀ ਹੈ ਉਹ ਇਹਦੇ ਦੋ ਚੀਜ਼ਾਂ, ਦੋ ਫਾਇਦੇ ਇਹਦੇ ਮੈਂ ਦਿਖਾਊਂਗਾ। ਪਹਿਲਾ ਫਾਇਦਾ ਇਹ ਹੈ ਵੀ ਇਹਨੇ ਜ਼ਮੀਨ ਨੂੰ ਸੁੱਕਣ ਨਹੀਂ ਦੇਣਾ। ਆਪਾਂ ਹੇਠੋਂ ਦੇਖ ਲਈਏ, ਧਰਤੀ ਗਿੱਲੀ ਪਈ, ਤਾਂ ਇਹਦੇ ਕਰਕੇ ਤਾਪਮਾਨ ਦੇ ਵਿੱਚ ਜੇਕਰ ਵਾਧਾ ਹੁੰਦਾ ਤਾਂ ਹੇਠੋਂ ਧਰਤੀ ਗਿੱਲੀ ਰਹਿਣ ਕਰਕੇ ਇਸ ਕਣਕ ਦੇ ਉੱਪਰ ਓਨਾ ਅਸਰ ਨਹੀਂ ਪਊਗਾ ਜਿੰਨਾ ਅਸਰ ਦੂਜੀ ਬਿਜਾਈ ਨਾਲ ਕੀਤੀਆਂ ਹੋਈਆਂ ਕਣਕਾਂ ਦੇ ਉੱਪਰ ਪੈਣਾ। ਕਿਉਂਕਿ ਪਿੱਛੇ ਜਿਹੇ ਮੈਂ ਇੱਕ ਸੈਮੀਨਾਰ ਅਟੈਂਡ ਕੀਤਾ ਸੀ, ਉਸ ਸੈਮੀਨਾਰ ਦੇ ਵਿੱਚ ਇਹ ਦੱਸਿਆ ਗਿਆ ਸੀ ਵੀ ਜਿਹੜੀਆਂ ਜੜ੍ਹਾਂ ਨੇ ਇਹ ਫਸਲ ਦਾ ਜਾਂ ਇਹ ਕਿਸੇ ਵੀ ਬੂਟੇ ਦਾ ਦਿਮਾਗ ਹੁੰਦੀਆਂ ਨੇ, ਅਤੇ ਜੜ੍ਹਾਂ ਹੀ ਇਹ ਮਹਿਸੂਸ ਕਰਦੀਆਂ ਨੇ ਕਿ ਤਾਪਮਾਨ ਦੇ ਵਿੱਚ ਕਿੰਨਾ ਵਾਧਾ ਹੋ ਰਿਹਾ ਹੈ, ਤਾਪਮਾਨ ਕਿੰਨਾ ਘੱਟ ਗਿਆ ਜਾਂ ਕਿੰਨਾ ਅਨੁਕੂਲਨ ਸਮਰੱਥਾ ਤੋਂ ਵੱਧ ਹੈ ਜਾਂ ਘੱਟ ਹੈ। ਤਾਂ ਇਸ ਕਰਕੇ ਹੁਣ ਇਹਦੀਆਂ ਜੜ੍ਹਾਂ ਨੇ ਜਿਹੜੀਆਂ, ਤਾਂ ਲਈ ਇਹ ਜਿਹੜੀ ਪਰਾਲੀ ਹੈ ਇਹ ਇੱਕ ਥਰਮੋਕੋਲ ਦਾ ਕੰਮ ਕਰਦੀ ਹੈ। ਤਾਂ ਹੇਠਾਂ ਤੱਕ ਜਿਹੜਾ ਤਾਪਮਾਨ ਹੈ ਉਹਦੀ ਤਪਸ਼ ਨਹੀਂ ਜਾਂਦੀ। ਅਤੇ ਦੂਸਰੀ ਗੱਲ ਆ ਦੇਖੋ, ਆਹ ਪਰਾਲੀ ਗਲ ਗਲ ਗਈ ਹੈ, ਗਲਣੀ ਸ਼ੁਰੂ ਵੀ ਹੋ ਚੁੱਕੀ ਹੈ ਅਤੇ ਗਲ ਵੀ ਗਈ ਹੈ। ਅਤੇ ਜਿਹੜੀ ਇੱਥੋਂ ਆ ਦੇਖੋ, ਆਹ ਤਾਂ ਹੇਠਾਂ ਤਾਂ ਇਸ ਜਗ੍ਹਾ ਦੇ ਉੱਪਰ ਜਮਾਂ ਇਹ ਇੱਕ ਖਾਦ ਦੇ ਰੂਪ ਦੇ ਵਿੱਚ ਤਿਆਰ ਹੋਈ ਖੜ੍ਹੀ ਹੈ। ਅਤੇ ਆਹ ਹੇਠਾਂ ਹੁਣ ਇਹਦੇ ਜਿਹੜੇ ਤੱਤ ਨੇ ਉਹ ਹੇਠਾਂ ਮਿੱਟੀ ਦੇ ਵਿੱਚ ਵੀ ਜਜ਼ਬ ਹੋਣਾ ਸ਼ੁਰੂ ਹੋ ਗਏ ਨੇ, ਅਤੇ ਇਹ ਜਿਹੜੀ ਕਣਕ ਹੁਣ ਇਸ ਵੇਲੇ ਖੜ੍ਹੀ ਹੈ ਉਸ ਨੂੰ ਇਹ ਤੱਤ ਮਿਲਣ ਵੀ ਲੱਗ ਚੁੱਕੇ ਨੇ। ਤਾਂ ਇਹ ਸੀ ਕੁਝ ਕੁ ਫਾਇਦੇ ਇਸ ਮਲਚਿੰਗ ਵਾਲੀ ਕਣਕ ਦੇ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।